C M ਦਾ ਕਹਿੰਦੇ S G P C ਰਾਹੀਂ ਅਕਾਲੀ ਦਲ ਉੱਤੇ ਵਾਰ ਕੀਤਾ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਜੀ।
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹਨਾਂ ਦਿਨਾਂ 'ਚ, ਕੱਲ੍ਹ ਪਟਿਆਲੇ 'ਚ ਸੀਗੇ, ਹੈ ਨਾ, ਤੇ ਉਸ ਖੇਤਰ 'ਚ, ਸਮਾਣਾ ਖੇਤਰ 'ਚ ਵੀ, ਉੱਥੇ ਵੀ ਉਹਨਾਂ ਨੇ ਅਕਾਲੀ ਦਲ ਵੀ ਨਿਸ਼ਾਨੇ ਤੇ ਲਿਆ, ਬੀਜੇਪੀ ਵੀ ਨਿਸ਼ਾਨੇ ਤੇ ਲਈ, ਕਾਂਗਰਸ ਵੀ ਨਿਸ਼ਾਨੇ ਤੇ ਲਈ।
ਜੀ। ਹੂੰ, ਹੂੰ। ਠੀਕ ਹੈ।
ਚਲੋ, ਮਤਲਬ ਕਿ ਉਹ ਇੱਕ ਰਾਜਨੀਤਿਕ ਲੀਡਰਾਂ ਨੇ ਦੂਜੀਆਂ ਧਿਰਾਂ ਨੂੰ ਭੰਡਣਾ ਹੁੰਦਾ, ਇਹ ਰੂਟੀਨ ਵਰਤਾਰਾ। ਪਰ ਲੁਧਿਆਣਾ ਜਿਮਨੀ ਚੋਣ ਦੇ ਦੌਰਾਨ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਐਸਜੀਪੀਸੀ ਨੂੰ ਨਿਸ਼ਾਨੇ ਤੇ ਲਿਆ, ਉਹ ਸਭ ਨੂੰ ਹੈਰਾਨ ਕਰਨ ਵਾਲਾ ਸੀ।
ਹੂੰ। ਅੱਛਾ।
ਉਹ ਕਹਿੰਦੇ ਕਿ ਮੈਂ ਤਾਂ ਪਾਰਲੀਮੈਂਟ ਦੇ ਵਿੱਚ ਵੀ ਆਪਣੇ ਭਾਸ਼ਣਾਂ 'ਚ ਗੱਲ ਕਰਦਾ ਰਿਹਾ, ਮੈਂ ਦੁਬਾਰਾ ਗੱਲ ਦੁਹਰਾਉਣਾ ਕਿ ਐਸਜੀਪੀਸੀ ਦਾ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਇਹ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਹੈ।
ਹੂੰ, ਹੂੰ। ਓ ਅੱਛਾ।
ਤੁਸੀਂ ਆਪਣੇ ਭਾਸ਼ਣਾਂ 'ਚ ਬੋਲਦੇ ਰਹੇ ਹੋਵੋ, ਤੁਸੀਂ ਆਮ ਕਿਤੇ ਬੋਲਦੇ ਰਹੇ ਹੋਵੋ, ਵੱਖਰੀ ਗੱਲ ਆ। ਬਤੌਰ ਪੰਜਾਬ ਦੇ ਮੁਖੀ ਹੋਣ ਦੇ ਨਾਤੇ
ਹੂੰ।
ਐਸਜੀਪੀਸੀ ਜਿਹੜੀ ਸਿੱਖ ਸੰਸਥਾਵਾਂ ਦੇ ਵਿੱਚੋਂ ਸਰਮੌਰ ਸੰਸਥਾ ਹੈ, ਜਿਹਦਾ ਇੱਕ ਆਪਣਾ ਮਕਾਮ, ਆਪਣਾ ਸਥਾਨ ਹੈ।
ਹੂੰ, ਹੂੰ, ਹੂੰ।
ਇਹ ਗੱਲ ਸਹੀ ਹੈ ਕਿ ਅੱਜ ਦੇ ਦਿਨਾਂ ਦੇ ਵਿੱਚ ਉਹ ਕੁਝ ਗਲਤ ਹੱਥਾਂ 'ਚ ਖੇਡ ਰਹੀ ਹੈ, ਪਰ ਇਸ ਦੇ ਨਾਲ ਤੁਸੀਂ ਉਹਦਾ ਪੁਰਾਣਾ ਸ਼ਾਨਾਮਤੀ ਇਤਿਹਾਸ ਮਿਟਾ ਨਹੀਂ ਸਕਦੇ।
ਜੀ, ਸਹੀ ਹੈ। ਹੂੰ। ਮਿਟਾ ਨਹੀਂ ਸਕਦੇ, ਸਹੀ ਗੱਲ।
ਤੇ ਅੱਜ ਦੀ ਤਰੀਕ ਦੇ ਵਿੱਚ ਵੀ ਉਹ ਕਿੰਨੇ ਘਰ-ਬਾਰ, ਕਿੰਨੇ ਪਰਿਵਾਰ, ਕਿੰਨੇ ਸਕੂਲ ਕਾਲਜ, ਕਿੰਨੀਆਂ ਯੂਨੀਵਰਸਿਟੀਆਂ, ਕਿੰਨੇ ਅਦਾਰੇ, ਕਿੰਨੇ ਪ੍ਰਬੰਧ ਚਲਾ ਰਹੀ ਹੈ।
ਹੂੰ।
ਔਰ ਇਹਦੇ ਨਾਲ ਨਾਲ ਕਿਤੇ ਵੀ ਆਪ ਦਾ ਸੂਬੇ 'ਚ ਹੈ, ਸੂਬਿਆਂ 'ਚ, ਮੁਲਕ 'ਚ, ਮੁਲਕ ਤੋਂ ਬਾਹਰ ਵੀ ਹੋਵੇ, ਉਹ ਜਿਹੋ ਜਿਹੀ ਵੀ ਸਮਰੱਥਾ ਨਾਲ ਹੈ, ਉਹ ਪਹੁੰਚ ਅਪਰੋਚ ਕਰਦੀ ਹੈ।
ਹੂੰ, ਹੂੰ, ਹੂੰ।
ਸੋ ਇਹ ਪੋਜ਼ਿਟਿਵ ਗੱਲਾਂ ਦੇ ਵਿਚਾਲੇ ਉਹਨਾਂ ਦੀ ਆਪਣੀ ਜੇ ਕੋਈ ਆਪਸੀ ਤਣਾਤਣੀ ਚੱਲ ਰਹੀ ਹੈ, ਆਪਸੀ ਟਕਰਾਅ ਚੱਲ ਰਿਹਾ, ਉਹਨਾਂ ਦੇ ਘਰੇਲੂ ਮਸਲਾ ਹੈ। ਫਿਰ
ਹੂੰ।
ਤੁਸੀਂ ਰਾਜਨੀਤਿਕ ਵਾਰ ਕਰਨਾ ਕਰੋ ਅਕਾਲੀ ਦਲ ਤੇ,
ਸਹੀ।
ਪਰ ਧਾਰਮਿਕ ਸੰਸਥਾ ਤੇ ਪੰਜਾਬ ਦਾ ਮੁੱਖ ਮੰਤਰੀ ਜੇ ਵਾਰ ਕਰਦਾ, ਇਹ ਸ਼ੋਭਦਾ ਨਹੀਂ,
ਹੂੰ, ਸਹੀ ਹੈ, ਬਿਲਕੁਲ ਸਹੀ।
ਇਹ ਉਹਨਾਂ ਦਾ ਹਲਕਾਪਣ ਲੱਗਦਾ।
ਹੂੰ।
ਸੋ ਇਸ ਲਈ ਇਹ ਉਹਨਾਂ ਦਾ ਇਹ ਬਿਆਨੀਆ, ਜਿਹਦਾ ਫਿਰ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਨੋਟਿਸ ਲਿਆ, ਉਹਨਾਂ ਨੇ ਵੀ ਕਿਹਾ ਕਿ ਵੀ ਇਹ ਇਹ ਬਰਦਾਸ਼ਤਯੋਗ ਨਹੀਂ ਹੈ, ਇਹਨੂੰ ਵਾਪਸ ਲੈਣਾ ਚਾਹੀਦਾ ਹੈ ਨਾ।
ਅੱਛਾ। ਹੂੰ।
ਪਰ ਇਹਦੇ ਨਾਲ ਮੇਰਾ ਸਵਾਲ ਦੂਸਰਾ
ਹੂੰ, ਹੂੰ। ਜੀ।
ਕਿ ਤੁਸੀਂ ਬੋਲ ਤਾਂ ਦਿੱਤਾ, ਕੀ ਤੁਸੀਂ ਆਦੀ ਹੋ ਤਾਂ ਬੋਲਿਆ?
ਹੂੰ।
ਕੀ ਤੁਹਾਨੂੰ ਲੱਗਦਾ ਹੁੰਦਾ ਕਿ ਅੱਜ ਲਈ ਕੋਈ ਮੈਨੂੰ ਟੋਟਕਾ ਚਾਹੀਦਾ, ਸੁਰਖੀ 'ਚ ਰਹਿਣ ਲਈ ਮੈਨੂੰ ਕੋਈ ਮੁੱਦਾ ਚਾਹੀਦਾ ਤਾਂ ਤੁਸੀਂ ਬੋਲਦੇ ਹੋ?
ਹਾਂਜੀ, ਹਾਂਜੀ। ਹੂੰ।
ਕਿਉਂਕਿ ਲੁਧਿਆਣਾ ਚੋਣ ਦੇ ਵਿੱਚ ਖੜ ਕੇ ਬੋਲਣਾ,
ਸਹੀ ਹੈ।
ਇਹ ਆਪਣੇ ਆਪ ਸਵਾਲ ਹੈ ਕਿ ਲੁਧਿਆਣਾ ਪੱਛਮੀ ਦੇ ਵਿੱਚ ਇਸ ਤਰ੍ਹਾਂ ਦੀ ਤਕਰੀਰ ਨਾਲ ਕੋਈ ਵੋਟ ਤੇ ਅਸਰ ਨਹੀਂ ਪੈਣਾ।
ਹੂੰ। ਕੋਈ ਦੂਰ
ਉਸ ਹਲਕੇ ਦੇ ਵਿੱਚ ਕੋਈ ਅਜਿਹੀ ਪੰਥਕ ਸਿਆਸਤ ਨਹੀਂ ਹੈ,
ਹੂੰ।
ਪੰਥਕ ਵੋਟ ਬੈਂਕ ਦਾ ਓਨਾ ਅਸਰ ਰਸੂਖ ਨਹੀਂ ਹੈ।
ਨਹੀਂ ਹੈਗਾ, ਸਹੀ ਗੱਲ ਹੈ।
ਫਿਰ ਉੱਥੇ ਖੜ ਕੇ ਅਜਿਹੀ ਗੱਲ ਦਾ ਕੀ ਇਹ ਕੋਈ ਵੀਹ ਸੌ ਸਤਾਈ ਦਾ ਏਜੰਡਾ ਸੈੱਟ ਕੀਤਾ ਜਾ ਰਿਹਾ?
ਹੂੰ।
ਕੀ ਜਿਹੜਾ ਕੁਛ ਢੀਂਡਸੇ ਦੇ ਭੋਗ ਤੇ ਹੋਇਆ ਉਹ ਤੋਂ ਕੋਈ ਖਤਰਾ ਭਾਂਪ ਰਹੇ ਨੇ ਕਿ ਜੇ ਏਕਾ ਹੋ ਗਿਆ ਸਾਡੇ ਲਈ ਚੁਣੌਤੀ ਹੋ ਸਕਦੀ ਹੈ?
ਸਹੀ। ਹੂੰ। ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ।
ਕਿ ਉਹ ਉਹਦੇ ਉਹਦੇ ਵਿੱਚੋਂ ਕੁਛ ਹੈ?
ਹੂੰ।
ਕਿਉਂਕਿ ਨਹੀਂ ਤਾਂ ਜੇ ਮੈਂ ਐਂ ਏਕੇ ਦੀਆਂ ਗੱਲਾਂ ਨੂੰ ਨੋਟ ਕਰਾਂ ਤਾਂ ਇਹੀ ਜਿਹੀਆਂ ਗੱਲਾਂ ਤਾਂ ਪ੍ਰਕਾਸ਼ ਸਿੰਘ badal ਦੇ ਭੋਗ ਤੇ ਵੀ ਹੋਈਆਂ ਸੀ, ਕਿੱਥੇ ਪ੍ਰਵਾਨ ਚੜੀਆਂ?
ਹੂੰ।
ਉਹ ਤਾਂ ਉਹਨਾਂ ਦੀ ਬਰਸੀ ਤੇ ਵੀ ਹੋਈਆਂ ਸੀ, ਤਾਂ ਵੀ ਕੁਛ ਨਹੀਂ ਬਣਿਆ।
ਸਹੀ। ਨਹੀਂ।
ਇੱਥੋਂ ਤੱਕ ਕਿ ਸੁਖਬੀਰ ਸਿੰਘ badal ਦੀ ਬੇਟੀ ਦੇ ਵਿਆਹ ਤੇ ਵੀ ਗੱਲਾਂ ਤੁਰ ਪਈਆਂ ਸੀ ਕਿ ਲਓ ਜੀ ਹੁਣ ਆਹ ਆ ਗਏ, ਉਹ ਆ ਗਏ, ਇਕੱਠੇ ਹੋ ਜਾਣਗੇ।
<chuckles> ਸਹੀ ਹੈ।
ਤੇ ਮੰਨਿਆ ਇਹੀ ਜਾ ਰਿਹਾ ਕਿ ਢੀਂਡਸਿਆਂ ਦੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਅੰਤਮ ਅਰਦਾਸ ਮੌਕੇ, ਭੋਗ ਮੌਕੇ ਹੋਈਆਂ ਗੱਲਾਂ ਦਾ ਵੀ ਉੱਥੇ ਹੀ ਭੋਗ ਪੈ ਗਿਆ, ਕਿਉਂਕਿ ਕੋਈ ਅਜਿਹਾ ਪੰਥਕ ਚਿਹਰਾ ਮੋਹਰਾ ਨਹੀਂ ਹੈ ਜਿਹੜਾ ਸਾਰਿਆਂ ਨੂੰ ਸਾਹਮਣੇ ਬਿਠਾ ਕੇ ਕਹੇ ਕਿ ਕਾਕਾ ਜੀ ਬੈਠੋ ਕਰੋ ਗੱਲ।
ਹੂੰ। ਸਹੀ ਗੱਲ ਹੈ, ਬਿਲਕੁਲ।
ਕੋਈ ਇੱਕ ਸੁਹਿਰਦ ਬੰਦਾ ਸਾਰਿਆਂ ਧਿਰਾਂ ਦਾ ਭਰੋਸੇਯੋਗ ਨਹੀਂ ਅੱਜ ਦੀ ਤਰੀਕ 'ਚ, ਨਾ ਤਲਵੰਡੀ ਹੈ, ਨਾ ਟੌਹੜਾ ਹੈ, ਨਾ ਕੌਣ ਹੈ, ਕਿਹਦੇ ਕਿਤੇ ਬੈਠਣਗੇ।
ਹੂੰ। ਹੂੰ।
ਸੋ ਇਸ ਲਈ ਇਹ ਸਵਾਲ ਆਪਣੇ ਆਪ 'ਚ ਹੈ ਕਿ ਭਗਵੰਤ ਮਾਨ ਕਿਹੜੇ ਸਟੇਸ਼ਨ ਤੋਂ ਬੋਲ ਰਹੇ ਨੇ?
ਜੀ।
ਜੇ ਹੁਣ ਇਹਨਾਂ ਗੱਲਾਂ ਦਾ ਲੁਧਿਆਣਾ ਚੋਣ ਤੇ ਅਸਰ ਨਹੀਂ, ਫਿਰ ਉਹ ਕੀ ਵੀਹ ਸੌ ਸਤਾਈ ਦੇ ਹਵਾਲੇ ਨਾਲ ਗੱਲ ਕਰ ਰਹੇ ਨੇ? ਉਹਨਾਂ ਨੂੰ ਕੋਈ ਇਹ ਦਿਖਦਾ ਕਿ ਜੇ ਅਕਾਲੀ ਦਲ ਮਜ਼ਬੂਤ ਹੋ ਕੇ ਧਰਤੀ ਤੇ ਆਇਆ, ਲੋਕ ਸਾਤੋਂ ਔਖੇ ਨੇ, ਹੈ ਨਾ, ਬੀਜੇਪੀ ਨਾਲ ਜਾਣਾ ਨਹੀਂ ਚਾਹੁੰਦੇ, ਹੈ ਨਾ, ਕਾਂਗਰਸ ਦਾ ਕਾਟੋ ਕਲੇਸ਼ ਹੈ, ਤੇ ਅਕਾਲੀ ਦਲ ਖੜਾ ਹੋ ਸਕਦਾ, ਬਸ਼ਰਤੇ ਉਹ ਇਕੱਠਾ ਹੋਵੇ, ਇੱਕ ਸੁਰ ਹੋਵੇ, ਇਕਜੁੱਟ ਹੋਵੇ, ਪ੍ਰਵਾਨ ਹੋਵੇ, ਪ੍ਰਵਾਨ ਲੀਡਰਸ਼ਿਪ ਆਵੇ, ਨਵੀਂ ਪਨੀਰੀ ਆਵੇ।
ਹੂੰ। ਹੂੰ। ਹੂੰ, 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 ਹੂੰ। ਹੂੰ।
ਇਸ ਲਈ ਬੋਲ ਰਹੇ ਨੇ ਜਾਂ ਜੋ ਜੀ ਆਇਆ ਮੂੰਹ ਆਇਆ ਉਹ ਬੋਲ ਦੋ, ਅੱਜ ਇਹਦੇ ਪਰ ਕੱਲ ਨੂੰ ਉਹਦੇ ਤੇ, ਮਤਲਬ ਤੁਹਾਡੇ ਲਈ ਖਾੜਾ ਹੀ ਹੋਵੇ ਤੇ ਖਾੜੇ ਵਾਂਗ ਬੋਲ ਕੇ ਚੱਲ ਜਾਓ।
ਹੂੰ।
ਇਹ ਮੁੱਖ ਮੰਤਰੀ ਦੀ ਭਾਸ਼ਾ ਨਹੀਂ ਸੀ, ਇਹ ਮੁੱਖ ਮੰਤਰੀ ਦਾ ਤਰੀਕਾ ਕਾਰ ਨਹੀਂ।